ਪਤਨੀ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਤੋਂ ਕੁਝ ਸਮਾਂ ਪਹਿਲਾਂ ਹੀ Shamsher Singh Dullo ਨੇ ਦਿਖਾਏ ਬਾਗੀ ਸੁਰ।
ਸਰਕਾਰ ਨੇ ਜੋ ਵਾਅਦੇ ਕੀਤੇ ਨੇ ਨਸ਼ਾ ਖਤਮ ਕਰਨ ਦੇ, ਮਾਫੀਆ ਜਿਹੜਾ ਸਿਸਟਮ ਹੈ, ਜਿਹਦੇ ਕਰਕੇ ਅਕਾਲੀ ਬਦਨਾਮ ਹੋਏ, ਅਕਾਲੀ ਬਦਨਾਮ ਹੋਏ ਨੇ, ਲੋਕਾਂ ਨੇ ਕਾਂਗਰਸ ਨੂੰ ਅਡਾਪਟ ਕੀਤਾ, ਕਾਂਗਰਸ ਦਾ ਰਾਜ ਬਣਾਇਆ। ਉਹ ਮੈਂ ਸਮਝਦਾ ਵੀ ਉਹਦੇ ਤੇ ਅਜੇ ਨਕੇਲ ਨਹੀਂ ਪਈ ਇਹਨਾਂ।
ਕੈਪਟਨ ਸਰਕਾਰ ਨੂੰ ਬਣਾਇਆ ਨਿਸ਼ਾਨਾ। ਜੀ ਹਾਂ, ਕੈਪਟਨ ਸਰਕਾਰ ਬਣੀ ਨੂੰ ਦੋ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਵਿਰੋਧੀ ਹਰ ਸਮੇਂ ਸਰਕਾਰ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਰਹਿੰਦੇ ਨੇ, ਪਰ ਇਸ ਵਾਰ ਕਾਂਗਰਸ ਦੇ ਆਪਣੇ ਹੀ ਸੀਨੀਅਰ ਆਗੂ Shamsher Singh Dullo Congress ਸਰਕਾਰ ਤੇ ਕਈ ਤਰ੍ਹਾਂ ਦੇ ਵੱਡੇ ਇਲਜ਼ਾਮ ਲਗਾ ਰਹੇ ਨੇ। Shamsher Singh Dullo ਲੁਧਿਆਣਾ ਦੇ ਫਾਦਰ ਐਂਥਨੀ ਤੋਂ ਫੜੇ ਕਥਿਤ ਸੋਲਾਂ ਕਰੋੜ ਅਤੇ ਉਸ ਵਿੱਚੋਂ ਗਾਇਬ ਹੋਏ ਕਥਿਤ ਛੇ ਕਰੋੜ ਲਈ ਪੁਲਿਸ ਦੇ ਵੱਡੇ ਅਫਸਰਾਂ ਤੋਂ ਇਲਾਵਾ ਸਿਆਸੀ ਮਿਲੀਭੁਗਤ ਹੋਣ ਦਾ ਖਦਸ਼ਾ ਜਤਾ ਰਹੇ ਨੇ ਤੇ ਇਸ ਮਾਮਲੇ ਸੰਬੰਧੀ ਦੁੱਲੋ ਵੱਲੋਂ ਹੁਣ ਸੀਬੀਆਈ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਬਹੁਤ ਬੜਾ ਸਕੈਮ ਹੈ, ਮੈਂ ਸਮਝਦਾ ਜੋ ਹੋਇਆ ਹੈ। ਸੋਲਾਂ ਕਰੋੜ ਦੱਸਿਆ ਗਿਆ ਕਿ ਫੜਿਆ ਗਿਆ ਹੈ, ਹੈ ਜੀ, ਜੋ ਪਾਦਰੀ ਨੇ ਖੁਦ ਖੁਦ ਕਿਹਾ ਹੈ, ਪਾਉਂਦੇ ਨੇ ਨੌ ਕਰੋੜ ਕੁਛ, ਛੇ ਕਰੋੜ ਦਾ ਗਬਨ ਹੈ। ਇਹ ਬਹੁਤ ਇੱਕ ਸੀਰੀਅਸ ਮਸਲਾ ਹੈ ਔਰ ਮੈਂ ਸਮਝਦਾ ਕਿ ਇਸਕੀ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਹਾਈ ਲੈਵਲ 'ਤੇ ਹੋਣ ਦੀ ਜ਼ਰੂਰਤ ਹੈ। ਔਰ ਜੋ ਦੋ ਏ ਐਸ ਆਈਆਂ ਦਾ ਨਾਮ ਹੁੰਦਾ, ਛੋਟਾ ਜਿਹੜਾ ਵਾ ਕਰਮਚਾਰੀ, ਉਹ ਐਡੀ ਬੜੀ ਜ਼ਰੂਰਤ ਨਹੀਂ ਕਰ ਸਕਦਾ। ਇਹਦੇ 'ਚ ਇਨਵੋਲਵਮੈਂਟ ਬੜੇ ਬੜੇ ਅਫਸਰਾਂ ਦੀ ਹੋਏਗੀ ਔਰ ਉਹਨਾਂ ਨੂੰ ਬਚਾਉਣ ਲਈ ਮੇਰਾ ਖਿਆਲ ਹੈ ਵੀ ਕੋਸ਼ਿਸ਼ ਕੀਤੀ ਜਾਏਗੀ। ਪੁਲਿਸ ਦੇ ਵਿੱਚ ਆਮ ਸਾਰੇ ਦੁਨੀਆ ਨੂੰ ਪਤਾ ਹੈ ਔਰ ਈਵਨ ਇੱਕ ਡੀ ਜੀ ਪੀ ਨੇ ਵੀ ਕਿਹਾ, ਪੁਲਿਸ ਦੇ ਵਿੱਚ ਮੌਜੂਦਾ ਡੀ ਜੀ ਪੀ ਰੈਂਕ ਦਾ ਆਦਮੀ ਹੈ, ਜਿਹਨੇ ਕਿਹਾ ਵੀ ਪੁਲਿਸ ਕਾਲੀਆਂ ਕਾਲੀਆਂ ਭੇਡਾਂ ਨੇ। ਪਹਿਲਾਂ ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੀਆਂ ਕਾਲੀਆਂ ਭੇਡਾਂ, ਰੰਗ ਬਰੰਗੀਆਂ, ਡਬਲ ਪੱਟੀਆਂ, ਇਹ ਭੇਡਾਂ ਦੇਖਣ। ਔਰ ਇੱਕ ਨੈਕਸਸ ਬਣਿਆ ਹੋਇਆ ਹੈ ਪੰਜਾਬ ਪੁਲਿਸ ਦਾ ਅਤੇ ਬਿਊਰੋਕਰੇਟ ਅਫਸਰਾਂ ਦਾ ਅਤੇ ਪੋਲੀਟੀਕਲ, ਔਰ ਇਹ ਜਿਹੜੇ ਜਿਹੜੇ ਪੁਲਿਸ ਦੇ ਜ਼ਿਆਦਾ ਕਰਮਚਾਰੀ ਨੇ, ਅਫੀਸਰ ਹੈ, ਚੰਗੀ ਪੋਸਟ ਲੈਣ ਲਈ, ਚੰਗੀ ਜਗ੍ਹਾ ਲੱਗਣ ਲਈ ਇਹ ਜਾਇਜ਼ ਨਜਾਇਜ਼ ਪੋਲੀਟੀਕਲ ਲੋਕਾਂ ਦਾ ਦੇ ਕਹੇ 'ਤੇ, ਉਹਨਾਂ ਦੇ ਆਪਣੇ ਆਕਾ ਦਾ ਹੁਕਮ ਮੰਨ ਕੇ ਕਈ ਵਾਰੀ ਲੋਕਾਂ ਦੇ ਨਾਲ ਨਜਾਇਜ਼ ਵੀ ਕੀਤੀ ਜਾਂਦੀ ਹੈ। ਇਸ ਲਈ ਇਹ ਜਿਹੜੀ ਪ੍ਰੋਬ ਹੈ, ਇਹ ਕਿਸੇ ਹਾਈ ਏਜੰਸੀ ਤੋਂ, ਮੈਂ ਤਾਂ ਇਹ ਵੀ ਕਹਿ ਸਕਦਾ, ਮੈਂ ਲਿਖੂੰਗਾ ਵੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਇਹਨੂੰ ਹਾਈ ਲੈਵਲ 'ਤੇ, ਇਹ ਪੰਜਾਬ ਪੁਲਿਸ ਨੂੰ ਜੇ ਬਹੁਤਾ ਕਹੀਏ, ਪੰਜਾਬ ਪੁਲਿਸ 'ਤੇ ਕਈ ਤਰ੍ਹਾਂ ਦੀ ਕਿੰਤੂ ਪਰੰਤੂ ਹੋਈ ਹੈ, ਹੁੰਦੀ ਹੈ, ਹੋ ਰਹੀ ਆ। ਇਸ ਲਈ ਕਿਸੇ ਚੰਗੀ ਏਜੰਸੀ ਤੋਂ ਇਹ, ਔਰ ਈਵਨ ਉਹ ਮੈਂ ਲਿਖੂੰਗਾ ਵੀ ਕਿ ਇਹ ਫੇਅਰ ਡੀਲ ਤਦੇ ਹੋਏਗੀ ਜੇ ਕਿਸੇ ਚੰਗੇ ਏਜੰਸੀ ਤੋਂ, ਈਵਨ ਸੀਬੀਆਈ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਨਹੀਂ, ਮੈਂ ਜਿਹੜੀ ਕਰਦਾ, ਬੜੇ ਅਫਸਰਾਂ ਨੂੰ ਬਚਾਉਣ ਲਈ ਇਹ ਢੰਗ ਅਪਣਾਇਆ ਜਾਂਦਾ। ਛੋਟੇ ਕਰਮਚਾਰੀ ਦੀ ਮੈਂ ਫੇਰ ਕਹਿਣਾ ਕਿ ਐਸਆਈ ਲੈਵਲ ਤੇ ਐਸਐਚਓ ਲੈਵਲ ਦੀ ਜ਼ਰੂਰਤ ਨਹੀਂ ਹੈ ਐਡੀ ਬੜੀ ਅਮਾਉਂਟ ਫੜੀ ਜਾਵੇ ਔਰ ਉਹਦੇ 'ਚ ਇੰਨਾ ਘਪਲਾ ਕਰ ਲੈਣ। ਔਰ ਇਹ ਵੀ ਘੋਖ ਕਰਨ ਦੀ ਜ਼ਰੂਰਤ ਹੈ ਕਿ ਜਿਹੜੇ ਦੋ ਕੁਛ ਕਰਮਚਾਰੀ ਦੋ ਤਿੰਨ ਦਿਨ ਪਹਿਲਾਂ ਉਹਨਾਂ ਦੀ ਬਦਲੀ ਹੋ ਕੇ ਇੱਥੇ ਆਏ ਨੇ, ਉਹ ਵੀ ਦੇਖਣ ਦੀ, ਉਹ ਐਸਪੈਕਟ ਵੀ ਦੇਖਣ ਦੀ ਜ਼ਰੂਰਤ ਹੈ ਕਿ ਇਹ ਜਿਹੜਾ ਪੈਸਾ ਕਿੱਧਰ ਵਰਤਿਆ ਜਾਣਾ।
ਜਿੱਦਾਂ
ਨਹੀਂ ਕਹਿ ਸਕਦਾ, ਇਹ ਸਕੈਮ ਹੈ ਇੱਕ, ਇਹਦੀ ਥਾਰੋ ਪ੍ਰੋਬ ਹੋਣੀ ਚਾਹੀਦੀ ਹੈ। ਪੰਜਾਬ ਪੁਲਿਸ ਦੇ ਹਮੇਸ਼ਾ, ਕਿਉਂਕਿ ਇਹ ਇਹਦੇ 'ਚ ਰਹੀ ਹੈ, ਆਪਣਾ ਵਿਵਾਦਾਂ ਦੇ ਘੇਰੇ 'ਚ ਰਹੀ ਹੈ, ਕਿਉਂਕਿ ਜਿਹੜਾ ਪੋਲੀਟੀਕਲੀ ਪਾਵਰ ਤੇ ਲੋਕ ਹੁੰਦੇ ਨੇ ਉਹਨਾਂ ਦਾ ਉਹਨਾਂ ਨੂੰ ਫੇਵਰ ਕਰਦੇ ਨੇ ਆਮ ਤੌਰ ਤੇ। ਇਹ ਬਦਕਿਸਮਤੀ ਆ ਸਾਡੇ ਪੰਜਾਬ ਦੀ।
Shamsher Singh Dullo ਨੇ ਇੱਥੋਂ ਤੱਕ ਕਹਿ ਦਿੱਤਾ ਕਿ Congress ਸਰਕਾਰ ਆਉਣ ਤੋਂ ਬਾਅਦ ਨਸ਼ਾ ਵਧਿਆ, ਘਟਿਆ ਨਹੀਂ।
ਚਾਹੀਦਾ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਨੇ ਨਸ਼ਾ ਖਤਮ ਕਰਨ ਦੇ, ਮਾਫੀਆ ਜਿਹੜਾ ਸਿਸਟਮ ਹੈ ਜਿਹਦੇ ਕਰਕੇ ਅਕਾਲੀ ਬਦਨਾਮ ਹੋਏ ਨੇ, ਅਕਾਲੀ ਬਦਨਾਮ ਹੋਏ ਨੇ, ਲੋਕਾਂ ਨੇ ਕਾਂਗਰਸ ਨੂੰ ਅਡਾਪਟ ਕੀਤਾ, ਕਾਂਗਰਸ ਦਾ ਰਾਜ ਬਣਾਇਆ। ਉਹ ਮੈਂ ਸਮਝਦਾ ਵੀ ਉਹਦੇ ਤੇ ਅਜੇ ਨਕੇਲ ਨਹੀਂ ਪਈ ਇਹਨਾਂ ਵੀ ਬੰਦੇ ਬਦਲ ਗਏ, ਬਾਕੀ ਕੰਮ ਤਾਂ ਉੱਕਣਾ ਹੀ ਚੱਲੀ ਜਾ ਰਿਹਾ।
ਫਰਕ ਕੀ?
ਵੀ ਨਸ਼ਾ ਆਪਾਂ ਅੱਜ ਵੀ ਅਖਬਾਰ 'ਚ ਆਇਆ, ਕੱਲ੍ਹ ਵੀ ਸੀਗਾ, ਇਹ ਵੀ ਦੱਸਿਆ ਜਾਂਦਾ ਓਵਰਡੋਜ਼ ਨਾਲ ਮਰਦੇ ਨੇ। ਕਿ ਉਹ ਬੰਦੇ ਜਿਹੜੇ ਨਸ਼ਾ ਲੈਂਦੇ ਨੇ, ਵੇਚ ਪੀਂਦੇ ਨੇ, ਉਹ ਲੋਕਲੀ ਲੈਂਦੇ ਨੇ, ਠੀਕ ਹੈ, ਫੜੇ ਵੀ ਜਾਂਦੇ ਨੇ, ਬਾਰਡਰ 'ਤੇ ਵੀ ਫੜੇ ਗਏ, ਨਾਕਿਆਂ 'ਤੇ ਵੀ ਫੜੇ ਗਏ, ਪਰ ਜਿਹੜਾ ਅਜੇ ਤੱਕ ਇਹਦਾ ਮੈਂ ਸਮਝਦਾ ਕਿ ਵੱਧ ਰਿਹਾ ਹੈ, ਘਟਣ ਦੀ ਬਜਾਏ। ਆਪਾਂ ਕਹਿੰਦੇ ਨਸ਼ਾ ਖਤਮ ਹੋ ਰਿਹਾ, ਇਹ ਖਤਮ ਦੀ ਬਜਾਏ ਅਸੀਂ ਦੇਖ ਰਹੇ ਹਾਂ ਰਿਹੈਬ ਰਿਹੈਬ ਸੈਂਟਰ ਕਿੰਨੇ ਖੁੱਲ੍ਹੇ ਹੋਏ ਨੇ, ਹਜ਼ਾਰਾਂ ਬੱਚੇ ਉੱਥੇ ਜਮ੍ਹਾਂ ਹੋਏ ਨੇ, ਹਜ਼ਾਰਾਂ।
ਦੱਸ ਦਈਏ ਕਿ Shamsher Singh Dullo ਦੀ ਪਤਨੀ Harbans Kaur Dullo ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਈ ਹੈ ਅਤੇ ਦੂਲੋਂ ਦੇ ਸ਼ਬਦੀ ਵਾਰ ਪਤਨੀ ਦੇ ਆਮ ਆਦਮੀ ਪਾਰਟੀ ਵਿੱਚ ਜਾਣ ਤੋਂ ਕੁਝ ਸਮਾਂ ਪਹਿਲਾਂ ਦੇ ਨੇ। ਸੋ ਇੰਜ ਲੱਗ ਰਿਹਾ ਕਿ ਦੂਲੋਂ ਵੱਲੋਂ ਜਿਵੇਂ ਪਹਿਲਾਂ ਹੀ ਮਿੱਥ ਲਿਆ ਗਿਆ ਹੋਵੇ ਕਿ ਪਤਨੀ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਹੀ Congress ਨੂੰ ਨਿਸ਼ਾਨਾ ਬਣਾਉਣਾ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ Shamsher Singh Dullo ਦੀ ਪਤਨੀ Harbans Kaur Dullo ਨੂੰ ਹਲਕਾ ਫਤਿਹਗੜ੍ਹ ਸਾਹਿਬ ਤੋਂ ਟਿਕਟ ਦੇ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਬਲਜਿੰਦਰ ਸਿੰਘ ਚੌਂਦਾ ਨੂੰ ਆਮ ਆਦਮੀ ਪਾਰਟੀ ਨੇ ਚੋਣ ਅਖਾੜੇ ਵਿੱਚ ਉਤਾਰਿਆ ਸੀ, ਪਰ ਬੀਬੀ Harbans Kaur Dullo ਤੋਂ ਬਾਅਦ ਹੁਣ ਚੌਂਦਾ ਨੂੰ ਬਿਠਾ ਕੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਅਤੇ ਇਹ ਟਿਕਟ ਸਹਿਮਤੀ ਨਾਲ ਬਣੀ ਹੈ।
ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਦੂਲੋ ਪਰਿਵਾਰ ਨੇ ਸ਼ੁਰੂ ਤੋਂ ਆਪਦੇ ਹਲਕੇ ਦੀ, ਆਪਦੇ ਲੋਕਾਂ ਦੀ ਔਰ ਦਬੇ ਕੁਚਲੇ ਵਰਗ ਦੀ ਔਰ ਖਾਸ ਤੌਰ ਤੇ ਜਿਹੜੇ ਟਕਸਾਲੀ ਕਾਂਗਰਸੀ ਪਰਿਵਾਰ ਨੇ, ਜਿਹੜੇ ਕਿ ਅੱਜ ਰਜਵਾੜਾ ਸ਼ਾਹੀ ਦਾ Congress ਦੇ ਵਿੱਚ ਸ਼ਿਕਾਰ ਹੋਏ ਪਏ ਨੇ, ਉਹਨਾਂ ਦੇ ਖਿਲਾਫ ਬੜੀ ਬੁਲੰਦੀ ਦੇ ਨਾਲ ਆਵਾਜ਼ ਚੱਕਦੇ ਰਹੇ ਨੇ। ਉਸੇ ਤਰੀਕੇ ਦੇ ਨਾਲ ਫਤਿਹਗੜ੍ਹ ਸਾਹਿਬ ਤੋਂ ਜਿੱਤ ਕੇ ਬੀਬੀ Harbans Kaur Dullo ਵੀ ਪੰਜਾਬ ਦੀ ਔਰ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮਸਲਿਆਂ ਦੀ ਆਵਾਜ਼ ਹੈ ਜਿਹੜੀ ਉਹ ਬਣਨਗੇ ਲੋਕ ਸਭਾ ਦੇ ਵਿੱਚ। ਔਰ ਇਸੇ ਸੰਦਰਭ ਦੇ ਵਿੱਚ ਕਿਉਂਕਿ ਕਿਉਂਕਿ ਵਰਕਰਸ ਦੀਆਂ, ਸਾਡੇ ਜਿਹੜੇ ਅਹੁਦੇਦਾਰ ਨੇ, ਉਹਨਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਜਿਹੜਾ ਫੈਸਲਾ ਹੈ ਉਹ ਚੌਂਦਾ ਸਾਹਿਬ ਨੇ ਆਪ ਮੁਹਾਰੇ ਲਿਆ। ਸੋ ਇਸ ਦੇ ਔਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਆਮ ਆਦਮੀ ਪਾਰਟੀ ਆਮ ਵਰਕਰਾਂ ਦੀ ਨੇ ਜਿਹੜੇ ਸਾਡੇ ਉਹ ਸਾਡੇ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ। ਸੋ ਇਸ ਸੰਦਰਭ ਦੇ ਵਿੱਚ ਪਾਰਟੀ ਨੇ ਯੂਨੈਨਿਮਸ ਤੌਰ ਤੇ ਫੈਸਲਾ ਕੀਤਾ ਹੈ ਕਿ ਸਾਹਿਬ ਬਲਜਿੰਦਰ ਸਿੰਘ ਚੌਂਦਾ ਔਰ ਡਾਕਟਰ ਇੰਦਰਬੀਰ ਸਿੰਘ ਨਿੱਜਰ, ਜਿਹੜੇ ਕਿ ਸਾਡੇ ਅੰਮ੍ਰਿਤਸਰ ਤੋਂ ਕੈਂਡੀਡੇਟ ਰਹੇ ਨੇ ਪਹਿਲਾਂ ਵਿਧਾਨ ਸਭਾ ਦੇ ਵਿੱਚ, ਉਹਨਾਂ ਨੂੰ ਪੰਜਾਬ ਦੀ ਕੋਰ ਕਮੇਟੀ ਦੇ ਵਿੱਚ ਯੂਨੈਨਿਮਸ ਤੌਰ ਤੇ ਦੋਨਾਂ ਨੂੰ ਨਾਮਜ਼ਦ ਕੀਤਾ ਜਾਂਦਾ ਹੈ। ਇਹਦੀ ਇੰਦਰਬੀਰ ਸਿੰਘ ਨਿੱਜਰ, ਡਾਕਟਰ ਇੰਦਰਬੀਰ ਸਿੰਘ ਨਿੱਜਰ ਬੜੇ ਰਿਨਾਊਂਡ ਡਾਕਟਰ ਨੇ ਜੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ ਔਰ ਚੌਂਦਾ ਸਾਹਿਬ ਨੂੰ ਦੋਨਾਂ ਨੂੰ ਅੱਜ ਤੋਂ ਕੋਰ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ।
ਸੋ ਹੁਣ ਦੱਸ ਦਈਏ ਕਿ Harbans Kaur Dullo ਦੇ ਨਾਲ ਪੀਡੀਏ ਵੱਲੋਂ ਮਨਵਿੰਦਰ ਸਿੰਘ ਗਿਆਸਪੁਰਾ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਰਬਾਰਾ ਸਿੰਘ ਗੁਰੂ ਚੋਣ ਮੈਦਾਨ 'ਚ ਨੇ ਤੇ ਇਸ ਦੇ ਨਾਲ ਹੀ Congress ਨੇ ਅਮਰ ਸਿੰਘ ਨੂੰ ਟਿਕਟ ਦਿੱਤੀ ਹੋਈ ਹੈ। ਪਰ ਇੰਨਾ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਹੁਣ Harbans Kaur Dullo ਨੂੰ ਟਿਕਟ ਦੇਣ ਤੋਂ ਬਾਅਦ ਇਸ ਨੂੰ ਵੱਡੀ ਸਫਲਤਾ ਮੰਨਿਆ ਜਾ ਰਿਹਾ ਹੈ ਅਤੇ ਟੱਕਰ ਵੀ ਕਾਂਟੇ ਦੀ ਦੱਸੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਨੂੰ Shamsher Singh Dullo ਦੀ ਪਤਨੀ Harbans Kaur Dullo ਨੂੰ ਟਿਕਟ ਦੇਣੀ ਕਿੰਨੀ ਕੁ ਲਾਹੇਵੰਦ ਸਾਬਿਤ ਹੁੰਦੀ ਹੈ। ਖੰਨਾ ਤੋਂ ਕਰਵਿੰਦਰ ਸਿੰਘ ਢਿੱਲੋਂ, Punjabi lok channel.